ਇਸ ਲੋਟ ਲਾਉਣੇ ਆ ਐਂ ਕਰਕੇ ਮੂਹਰ ਨੂੰ ਗੋਲੀ। ਪਹੁੰਚ ਗਏ ਟੋਲ ਤੇ, ਇਕੱਠ ਚੈੱਕ ਕਰੋ। ਕਿਸਾਨ ਮਜ਼ਦੂਰ ਏਕਤਾ।
ਆਪਣੇ ਵਾਲਾ ਰੈੱਡ ਹਾਰਸ ਗੱਡੀ 'ਚ ਵੱਜਿਆ, ਉਹਨੇ ਬ੍ਰੇਕ ਬਾਹਲੀ ਜ਼ੋਰ ਨਾਲ ਮਾਰੀ ਗੱਡੀ। ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਸ਼ੁਰੂਆਤ ਹੋ ਗਈ ਕਬੂਤਰਾਂ ਤੋਂ। ਆਪਾਂ ਕਲਫ ਲਿਆਂਦੀ ਸੀਗੀ ਲਾਉਣ ਨੂੰ ਤੇ ਆ ਬਣਾਈ ਆਪਾਂ ਸਾਰੀ ਕਲਫ। ਪਹਿਲਾਂ ਫੰਗਾਂ ਤੇ ਲਾ ਕੇ ਦੇਖੀ ਸੀਗੀ, ਗੱਲ ਬਣੀ ਨਹੀਂ ਤੇ ਹੁਣ ਥੋੜੀ ਕੁ ਲੱਗਦਾ ਗੱਲ ਬਣ ਜੂ, ਬਲੈਕ ਹੋ ਜਾਣਾ ਇਹਨੇ ਸੁੱਕੇ ਤੇ ਜਮਾ। ਤੇ ਅੱਜ ਜਾਣਾ ਆਪਾਂ ਟਰੈਕਟਰ ਰੈਲੀ ਤੇ, ਕਿਸਾਨੀ ਦੀ ਰੈਲੀ ਆ ਜਿਹੜੀ ਆਪਣੀ 26 ਮਾਰਚ ਨੂੰ ਰੱਖੀ ਹੋਈ ਸੀ। ਟਰੈਕਟਰ ਸਟਾਰਟ ਕਰਤਾ, ਬਸ ਗਰਮ ਗੁਰਮ ਹੋ ਜਾਊਗਾ ਇੰਨੇ ਚ, ਫਿਰ ਇਹਨੂੰ ਲੈ ਕੇ ਚੱਲਦੇ ਆ। ਤੇ ਸਲਾਂਸਰ ਥੋੜਾ ਜਿਹਾ ਮੈਨੂੰ ਜ਼ਿਆਦਾ ਉੱਚਾ ਲੱਗ ਰਿਹਾ, ਤੁਹਾਨੂੰ ਮੈਂ ਬਾਹਰ ਕੱਢ ਕੇ ਦਿਖਾਊਂਗਾ। ਇਹਨੂੰ 2 ਇੰਚ ਹੋਰ ਵਧਾਵਾਂਗੇ, ਰਾਤ 8 ਇੰਚ ਵਧਾਇਆ ਸੀਗਾ। ਧੁੱਪੇ ਰੱਖ ਇਹਨੂੰ, ਬਾਕੀ ਰੰਗ ਸੁਕਾ ਕੇ ਐਕਸਪੈਰੀਮੈਂਟ ਕਰਕੇ ਦੇਖਦੇ ਆ, ਜਾਂ ਪੱਥਰ ਡਾਈ ਆਪਣੀ ਮਾੜੀ ਆ ਗਈ ਜਾਂ ਜਿਹੜਾ ਆਹ ਪਾਣੀ ਆ ਪਾਇਆ ਵਿੱਚ ਇਹ ਮਾੜਾ ਆ ਗਿਆ। ਵੈਸੇ ਤਾਂ ਬਲੈਕ ਹੋ ਚੱਲਿਆ ਨਾ।
ਹਾਂ।
ਆਹ ਵੀਡੀਓ 'ਚ ਵੀ ਪਤਾ ਲੱਗਦਾ ਪੂਰਾ ਬਲੈਕ ਹੋ ਚੱਲਿਆ। ਚੱਲਦੇ ਆ, ਅਕਸ਼ ਬੈਟਰੀਆਂ ਤਾਰਾਂ ਲਵਾਉਂਦਾ, ਇਹਨਾਂ ਦੇ ਵੀ ਲਾ ਦਾਂਗੇ ਸਾਰਿਆਂ ਦੇ, ਤੇ ਇਹ ਉਡਾਉਣੇ ਅੱਜ ਆਪਾਂ। ਲਓ ਵੀ, ਇੱਕ ਬੱਚੇ ਦੀ ਹੋਰ ਝਾਲਰ ਰੰਗ ਤੀ, ਇੱਕ ਦਾ ਰੰਗ ਦਾ ਟੂਸਾ। ਦੇਖੋ, ਇਹ ਸੁੱਕ ਗਿਆ ਐਨ ਪੂਰਾ, ਫਰ ਨਾਲ ਨਾਲ ਜੁੜ ਜਾਣੇ ਆ ਤੇ ਨਾਲੇ ਆਲ ਬਲੈਕ ਹੋ ਜਾਣਾ ਇਹ। ਹਾਲੇ ਤਾਂ ਜਿਵੇਂ ਬਰਾਊਨ ਜਿਹਾ ਲੱਗਦਾ, ਇਹਨੇ ਬਲੈਕ ਹੋ ਜਾਣਾ ਐਨ। ਲਓ ਵੀ, ਰੰਗ ਲਾ ਕੇ ਆਪਾਂ ਸੁਕਾ ਕੇ ਛਤਰੀਆਂ ਤੇ ਬਿਠਾਤੇ ਦੋਨੇ ਬੱਚੇ। 15 ਕੁ ਮਿੰਟ ਜਦੋਂ ਐਨ ਪੂਰੇ ਫਰ ਸਹੀ ਹੋ ਗਏ, ਸੁੱਕ ਕੇ ਜੁੜ ਗਏ ਤੇ ਫਿਰ ਉਡਾ ਦਾਂਗੇ। ਦੋ ਬੱਚੇ ਆਪਾਂ ਉਡਾ ਤੇ ਆ ਜਾਂਦੇ ਆ। ਇਹ ਦੋ ਬੱਚੇ ਉੱਡਣਗੇ 2 ਘੰਟੇ, ਫਿਰ ਇਹਨਾਂ ਨੂੰ ਬਿਠਾ ਲਾਂਗੇ ਤੇ ਲਗੜ ਲੁਗੜ ਆ ਜਾਂਦੀਆਂ ਨਹੀਂ ਤਾਂ ਮੁੜ ਕੇ। ਆਹ ਆਉਂਦੇ ਆ ਕਹਿੰਦੇ। ਇਹਨਾਂ ਦੇ ਕੱਲ ਰੰਗ ਲਾਤਾ ਸੀ ਥੋੜਾ ਜਿਹਾ ਮੈਂ, ਬਾਕੀ ਇਹਨਾਂ ਦੇ ਅੱਜ ਲਾਤਾ। ਹੁਣ ਚੱਲਦੇ ਆ ਰੈਲੀ ਤੇ, ਆਪਾਂ ਸਾਰੇ ਇਕੱਠੇ ਹੁੰਨੇ ਆ ਉੱਥੇ ਜਾ ਕੇ ਮੰਡੀ 'ਚ ਜੋਧਾਂ 'ਚ। ਲਓ ਵੀ, 10 ਵੱਜ ਗਏ ਤੇ ਬੱਚੇ ਆਪਾਂ ਚਾਰੇ ਦੇ ਚਾਰੇ ਉਡਾ ਤੇ। ਇੱਥੇ ਕਿਤੇ ਫਿਰਦੇ ਹੋਣਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਅੱਜ ਖੁੱਡਿਆਂ ਦੀ ਹੋਣੀ ਆ ਸਫਾਈ, ਬੰਛ ਡਾਉਨ ਸਫਾਈ ਕਰੂਗਾ। ਅਸੀਂ ਜਾਣਾ ਉਹਦੇ ਤੇ Tractor march ਤੇ, ਥੋੜਾ ਜਿਹਾ ਟਰੈਕਟਰ ਰੈਲੀ ਤੇ ਜਾਣਾ ਬਾਹਰ, ਜਿਹੜੀ ਆਪਣੀ 26 ਜਨਵਰੀ ਵਾਲੀ ਕਾਲ ਆਈ ਹੋਈ ਅੱਜ। ਤੇ ਹੁਣ ਖੋਲੀਂ ਗੇਟ ਮਾੜਾ ਜਿਹਾ। ਆ ਤਿੰਨੇ ਚਾਰੇ ਪੀਪੀਆਂ ਧੋ ਕੇ ਰੱਖਣੀਆਂ, ਖੁੱਡੇ ਸਾਫ਼ ਕਰਨੇ, ਅੱਜ ਇਹਨਾਂ ਦੀ ਡਿਊਟੀ ਆ। ਤੇ ਆਪਾਂ ਟਰੈਕਟਰ ਲੈ ਕੇ ਚੱਲਦੇ ਆ। ਤੁਹਾਨੂੰ ਹੁਣ ਜਾਨਵਰ ਦਿਖਾ ਦਈਏ ਫਿਰਦੇ। ਉਹ ਫਿਰਦੇ ਆ, ਰੰਗ ਦੇਖ ਲਓ ਇਹਦੇ, ਕਾਲਾ ਟੂਸਾ ਕੀਤਾ ਸੀ। ਇਹ ਆਹ ਦੇ, ਇੱਕ ਇਹਦੇ ਰੰਗ ਕੀਤਾ ਸੀਗਾ, ਇੱਕ ਇਹਨਾਂ ਦੇ ਕੀਤਾ ਸੀਗਾ। ਉਹਦੀ ਝਾਲਰ ਕੀਤੀ ਸੀ ਕਾਲੀ। ਆਹ ਫਿਰਦਾ ਜਿਹੜਾ। ਚੱਕ ਦੋ ਕੰਮ ਅੱਜ। ਓਏ ਟਰੈਕਟਰ ਕੱਢ ਲਿਆ ਬਾਹਰ ਤੇ ਸਲਾਂਸਰ 2 ਇੰਚ ਵਧਾਉਣਾ ਪੈਣਾ। ਬਾਕੀ ਸਾਰਿਆਂ ਦੀ ਸਲਾਹ ਲਵਾਂਗੇ ਵੀ ਤੁਸੀਂ ਤਾਂ ਸੋਚਿਆ ਕਿ ਨਹੀਂ, ਕਿਉਂਕਿ ਜਿੱਥੇ ਆਪਾਂ ਟਰੈਕਟਰ ਲਾਉਣੇ ਆ ਉਹ ਸ਼ੈੱਡ ਤੋਂ ਇੰਨੀ ਕੁ ਜਗ੍ਹਾ ਬਚੀ ਆ ਜਮਾਂ ਹੀ, ਓਵਲਾਂ ਦੇ ਬਰੋਬਰ ਜਾਂਦਾ ਇਹ ਆਪਣਾ ਸਲਾਂਸਰ। ਤੁਸੀਂ ਬਾਕੀ ਕਮੈਂਟ ਕਰਕੇ ਦੱਸ ਦਿਓ ਵਧਾਈਏ ਕਿ ਨਾ। ਵੈਸੇ ਮੇਰਾ ਮਨ ਨਹੀਂ ਖੜ ਰਿਹਾ, ਮਨ ਆਇਆ ਵੀ 2 ਇੰਚ ਵਧਾਈ ਦਈਏ।
ਲਓ ਵੀ ਜੋਧਾ ਪੰਪ ਤੇ ਆ ਗਏ, 1000 ਦਾ ਤੇਲ ਪੈ ਗਿਆ ਇਹ ਚ। ਨਹੀਂ ਨਹੀਂ, ਜੇ ਥੱਲੇ ਹੁੰਦਾ ਆਪਾਂ ਜਦੋਂ ਇਹਦੇ ਵਿੱਚ ਫਸਾਇਆ ਕਰਨਾ ਸੀ, ਆਪਾਂ ਤੇ ਸ਼ੋਅ ਨਾਲ ਟੱਚ ਹੋਇਆ ਕਰਨਾ ਸੀ। ਮੈਨੂੰ ਪਤਾ ਆਪਣੇ ਲੱਛਣਾਂ ਦਾ। ਫੜ, 1000 ਰੁਪਏ ਦਾ ਤੇਲ ਪਵਾ ਲਿਆ ਤੇ ਚੱਲਦੇ ਆ ਅਕਸ਼ ਕੋਲੇ। ਉਹ ਪਰਲੇ ਬਾਈ ਢੱਕਣ ਲਾ ਦੇ, ਢੱਕਣ ਚੱਜ ਨਾਲ ਲੌਕ ਫਸਾ ਦੀ। ਬਾਕੀ ਤੁਹਾਨੂੰ ਮੂਹਰੋਂ ਲੁੱਕ ਦਿਖਾ ਦਿੰਦਾ ਵਾ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸਲਾਂਸਰ ਥੋੜਾ ਜਿਹਾ ਵੱਢਣਾ ਚਾਹੀਦਾ। ਬਾਕੀ ਦੇਖੋ, ਇਹ ਜਮਾ ਓਵਲਾਂ ਦੇ ਬਰੋਬਰ ਆ, ਥੋੜਾ ਜਿਹਾ ਵੱਢ ਦਈਏ ਵਧੀਆ ਲੱਗੂ। ਛੱਲੇ ਛੁੱਲੇ ਦੇਖਾਂਗੇ ਮਰਵਾ ਕੇ ਅੱਜ ਇਹਦੇ। ਹੋਇਆ ਭਰ ਦੇ ਬਾਈ ਫਟਾਫਟ। ਉਹ ਗੇਅਰ ਗੱਲ ਕਰ, ਗੇਅਰ 'ਚ ਨਹੀਂ ਉੱਠ ਖੜਿਆ, ਗੇਅਰ 'ਚ ਹੀ ਆ। ਬਾਕੀ ਆਵਾਜ਼ ਤੁਹਾਨੂੰ ਹੁਣ ਸੁਣਾਉਣਾ ਮਾੜੀ ਜਿਹੀ ਭਜਾ ਕੇ। ਆਵਾਜ਼ ਤਾਂ ਬਾਹਲੀ ਘੈਂਟ ਬਣ ਗਈ ਇਹਦੀ। ਰੋਕੀ ਜਾਈਏ ਮਾੜਾ ਜਿਹਾ, ਗੱਡੀ ਲੰਘ ਹੀ ਰਹਿਣ ਦੇ। ਹੁਣ ਦੇਖਿਓ ਆਵਾਜ਼ ਇਹਦੀ, ਦੂਜੇ ਗੇਅਰ 'ਚ ਆ ਇਹ। ਘਰੇ ਅਕਸ਼ ਕੇ ਘਰੇ ਆ ਗਏ ਨੇ ਤੇ ਗੋਲੂ ਬਾਈ ਘਰੇ ਹੀ ਸੱਦਿਆ ਹੋਇਆ ਵਾਇਰਿੰਗ ਕਰਨ ਵਾਲਾ। ਇਹਨੂੰ ਆਪਾਂ ਸਾਰੇ ਪਾਸੇ ਐਂ ਸੱਦ ਲਿਆ ਕਰਨਾ ਹੁਣ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਘਰੇ ਵੀ ਆ ਜਾਂਦਾ ਕੰਮ ਕੁਮ ਕਰਨ, ਹਨਾ? ਠੀਕ ਆ। ਤੇ ਬਾਕੀ ਇਹਦੀ ਵਾਇਰਿੰਗ ਚੱਲੀ ਜਾਂਦੀ ਆ। ਇਹਦੀ ਬੈਟਰੀ ਨਵੀਂ ਧਰਾਈ ਸੀ, ਆਹ ਪੁਰਾਣੀ ਆ। ਨਵੀਂ ਕਿੱਥੇ ਧਰਾਈ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਹਲੇ ਥੱਲੇ ਰੱਖਣ ਵਾਲਾ ਹੀ ਬਣਾਇਆ ਵਾ, ਇਹਦੇ ਉੱਪਰਲਾ ਟਾਪਾ ਹੁਣ ਬਣ ਜੂਗਾ। ਬਾਕੀ ਤੁਹਾਨੂੰ ਆਪਣਾ ਹੈਲਮਟ ਦਿਖਾ ਦਈਏ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੇ ਵਿੱਚ ਸਹੀ ਲੱਗਦਾ ਮੈਂ ਹੈ ਤੇ ਐਂ ਪਾ ਪੂ ਕੇ ਚੱਲਿਆ ਕਰਨਾ ਇਹਨੂੰ ਜਦੋਂ ਦੂਰ ਜਾਣਾ ਹਨਾ, ਫਾਇਦਾ ਇਹਦਾ। ਇਹ ਕਿੱਥੇ ਚੱਲੇ ਹੁਣ?
ਇੱਥੇ ਕਰਾਹ ਲਾ ਕੇ ਹਲ ਚੱਕ ਕੇ ਲੈ ਕੇ ਆਉਣੇ ਆ।
ਤੇ ਮੋਟਰਸਾਈਕਲ ਲੈ ਕੇ ਜਾਣਾ ਪੈ ਰਿਹਾ ਹੈ?
ਨਹੀਂ ਨਹੀਂ, ਇਹਦਾ ਉਹੀ ਸਟਾਰਟ ਕੀਤਾ।
ਨਹੀਂ ਫਿਰ ਖੜਾ ਦੇ।
ਖੜਾ ਦਿੰਦਾ।
ਤੁਰ ਕੇ ਚੱਲਿਆ ਉਹ ਉੱਥੇ ਕੇ ਜਾਣ ਨੂੰ ਮੋਟਰਸਾਈਕਲ ਚੱਕ ਲੈਣੇ। ਦੱਸ ਨੌਜਵਾਨ ਪੀੜ੍ਹੀ ਅੱਜ ਦੀ। ਚਲੋ ਕੋਈ ਨਹੀਂ, ਉਹ ਗਏ ਲੈ ਕੇ ਮੋਟਰਾਂ ਨਾਲ ਲੈ ਕੇ ਚੱਲਿਆ ਵੀ ਉੱਥੇ ਕਰਾਹ ਲਾ ਕੇ ਆਉਣਾ, ਤੁਰ ਕੇ ਜਾਣਾ ਪਊਗਾ। ਵਾਹ ਜੀ ਵਾਹ। ਲੋ ਵੀ ਉਧਰ ਕਹਿੰਦੇ ਸਲਾਂਸਰ ਕਹਿੰਦਾ ਨਾਲ ਮੈਚ ਕਰਕੇ ਦੇਖਣਾ ਕਿੱਡਾ ਗਾ।
ਬਾਹਲਾ ਉੱਚਾ।
ਹਾਂ, ਆ ਜਿੰਨਾ ਜਿੰਨਾ ਦਿਨ ਮੈਂ ਵੱਢਣ ਨੂੰ ਕਿਹਾ ਸੀ ਉਨਾ ਹੀ ਰਹਿ ਗਿਆ।
ਇਹਦੇ ਬਰਾਬਰ ਦਾ ਹੀ ਕਰ ਦੇ।
ਦੇਖ ਉਧਰ ਜਾ ਕੇ ਮੈਂ ਇੰਨਾ ਹੀ ਵੱਢਣ ਨੂੰ ਕਿਹਾ ਹੋਰ। ਹਾਂ, ਉਹ ਜੇ ਇਹਦੇ ਦੋ ਲਾ ਦਈਏ।
ਆ ਚੱਕ ਨਿਸ਼ਾਨ ਲੱਗ ਗਿਆ ਹੈ।
ਕਾਹਦਾ ਨਿਸ਼ਾਨ ਲੱਗ ਗਿਆ?
ਕੀ ਲਾ ਦਈਏ? ਨਿਸ਼ਾਨ ਪੈ ਗਿਆ ਉੱਥੋਂ ਵੱਢ ਦੀ। ਦੋ ਲਾ ਦਈਏ, ਇਸ ਲੋਟ ਲਾਉਣੇ ਆਂ ਕਰਕੇ ਮੂਹਰ ਨੂੰ ਗੋਲੀ।
ਹੈ? ਆ ਇਦਾਂ ਨਾ ਕੋਈ ਕਰ ਦੇਵੇ। ਨਿਸ਼ਾਨ ਕਾਹਦਾ ਪੈ ਗਿਆ?
ਉਹ ਦੇਖ, ਉੱਥੋਂ ਇੰਨਾ ਕੁ ਵੱਢਦੀ, 3 ਇੰਚ ਆ, ਉਹ ਬਹੁਤ ਆ, ਉਹਦੇ ਬਰਾਬਰ ਹੋ ਜੂ ਨਾਲੇ ਸੋਹਣਾ ਲੱਗੂ।
ਹਾਂ ਚੱਲ ਪਾ ਦੇ।
ਭਾਰਾ ਬਹੁਤ ਆ।
ਊਂ ਭਾਰਾ ਵਾ, ਹੈਵੀ ਆ। ਇਹਦਾ ਲੌਕ ਚ ਲੌਕ ਜਿਹਾ ਫਸਾ ਦੀ ਇਹਦਾ, ਤਾਂ ਚੜ ਕੇ ਆਰਾਮ ਨਾਲ ਦੇਖ ਲਾ।
ਉਹ ਤਾਂ ਘੁੰਮ ਗਿਆ, ਪਰ ਸੋਹਣਾ ਲੱਗਦਾ।
ਹਾਂ, ਸੋਹਣਾ ਤਾਂ ਲਾਤਾ, ਆਵਾਜ਼ ਵੀ ਬਹੁਤ ਘੈਂਟ ਆ।
ਆਵਾਜ਼ ਵੀ ਸਿਰਾ ਬਣ ਗਈ।
ਰਾਹ ਸੀਟੀਆਂ ਮਰਾਉਂਦਾ ਹੀ ਗਿਆ ਮੈਂ, ਸਨੈਪ ਦੇਖੀ ਹੋਣੀ ਆ ਤਾਂ ਗਾਹ ਪਾਉਂਦਾ ਹੀ ਗਿਆ ਮੈਂ ਘਰੇ। ਲਓ ਵੀ ਕਹਿੰਦੇ ਚਾਹ ਆ ਚੁੱਕੀ ਐ। ਚਾਹ ਦੇ ਸ਼ੌਕੀਨ ਪਤਾ ਨਹੀਂ ਕਿਹੜਾ ਗਾਣਾ ਸੀਗਾ।
ਚਾਹ ਆ ਚੁੱਕੀ ਆ ਮੇਰੇ ਵੀਰੋ ਸਾਰੇ ਬੰਦਿਆਂ ਨੂੰ, ਆਪਣਿਆਂ ਨੂੰ।
ਚਾਹ ਦੇ ਸ਼ੌਕੀਨ।
ਹੈਂ?
ਇੰਨਾ ਚਾਹ ਹੁਣ ਓਕੇ ਹੋਏ ਪਏ ਆ। ਚਾਹ ਪੀ ਕੇ।
ਚਾਹ ਪੀ ਕੇ, ਚਾਹ ਪੀ ਕੇ। ਚਾਹ ਤੋਂ ਬਿਨਾਂ ਅਸੀਂ ਕੋਈ
ਬਾਹਰਲੀ ਚੀਜ਼ ਖਾਂਦੇ ਆਹ ਤੇ ਨਸ਼ਾ, ਨਸ਼ਾ ਹੀ ਆ।
ਨਹੀਂ। ਚਾਹ ਤੋਂ ਬਿਨਾਂ ਨਸ਼ਾ ਨਹੀਂ।
ਇਹ ਤਾਂ ਅਲੱਗ ਤੋਂ ਆ।
ਉਹ ਨਸ਼ਾ ਖੜਾ।
ਇਹ ਸ਼ੌਂਕ,
ਇਹ ਸ਼ੌਂਕ ਵਾਲਾ ਨਸ਼ਾ।
ਸਮੁੰਦਰ ਭਾਈ ਆਪਣਾ।
ਸਮੁੰਦਰ ਦੀ ਇੰਟਰੋਡਕਸ਼ਨ ਕਰਾ ਦੇ, ਕਿੱਥੋਂ ਕੌਣ, ਕਿੱਥੋਂ ਆਇਆ ਇਹ?
ਇੱਧਰ ਘੁੰਮ ਮਾੜਾ, ਇੱਧਰ ਮੂਹਰੇ ਹੋ ਕੇ।
ਦੱਸ।
ਹਨਾ, ਰਾਜਸਥਾਨ।
ਇਹ ਵੀ ਮਾਰਵਾੜੀ ਆ ਜੀ।
ਹਾਂ।
ਜੋਧਪੁਰ ਏਰੀਆ ਦਾ ਬੰਦਾ ਸਮੁੰਦਰ ਸਿੰਘ ਰਾਜਪੂਤ। ਰਾਜਪੂਤ ਆ, ਇਹ ਵੀ ਬੈਲੀਆਂ ਦੇ ਲਾਣੇ ਚੋਂ ਹੀ ਆਪਣੇ।
ਬੈਲੀਆਂ ਦੇ ਲਾਣੇ ਚ ਸੁਣੀਦਾ ਸਮੁੰਦਰ ਹੈ।
ਚਾਹ ਪੀ ਲਓ ਬਾਕੀ ਤੁਸੀਂ। ਲਓ ਵੀ ਕਹਿੰਦੇ ਟਰੈਕਟਰਾਂ ਦੀ ਰੈਲੀ ਸ਼ੁਰੂ ਹੋ ਗਈ। ਉਹ ਮਗਰ ਤੱਕਰ ਲੈਣ ਆ। ਦੇਖੋ ਕਿੰਨੇ ਟਰੈਕਟਰ ਜਾਂਦੇ ਆ ਉਹ ਤੱਕਰ। ਆਪਾਂ ਵੀ ਟਰੈਕਟਰ ਰੈਲੀ 'ਚ ਸ਼ਾਮਲ ਹੋ ਜਾਈਏ 26 ਜਨਵਰੀ ਨੂੰ। ਅੱਜ ਤੁਰ ਪਏ ਘਰੋਂ।
ਕਰਮ ਖਿਆਲੀਆਂ ਤੋਂ ਮੇਰੇ ਬਾਰੇ ਹੁਣ ਤੋਂ ਹੀ ਚੱਲਦਾ ਸਾਡਾ ਪੁੱਠਾ ਹਿਸਾਬ ਕਹਿੰਦੇ।
ਲਓ ਵੀ ਮੁੱਲਾਂਪੁਰ ਆ ਗਏ ਟਰੈਕਟਰ ਲੈ ਕੇ, ਤੇ ਹਿੱਸੋਵਾਲ ਵਾਲੇ ਵੀ ਆ ਨਾਲ ਦੇ ਆ ਗਏ। ਤੇ ਬਸ ਗਾਂਹ ਲੈ ਕੇ ਚੱਲਦੇ ਆ ਹੁਣ। ਓਕੇ ਆ, ਚਲੋ ਗਾਂਹ ਚੱਲੀਏ। ਚਲੋ ਮੈਂ ਆਪਣੇ ਨਾਲ ਰੈੱਡ ਹਾਰਸ ਗੱਡੀ 'ਚ ਵੱਜਿਆ, ਉਹਨੇ ਬ੍ਰੇਕ ਬਾਹਲੀ ਜ਼ੋਰ ਨਾਲ ਮਾਰੀ ਗੱਡੀ ਵਾਲੇ ਨੇ, ਉਹਦੀ ਲਾਈਟ ਸਾਰੀ ਛਿੱਲੀ ਗਈ। ਆਪਣਾ ਤਾਂ ਆਹੀ ਹੋਇਆ ਕੱਲਾ। ਚੱਲਦੇ ਆ ਅੱਗੇ ਬਾਕੀ।
ਜੌਂਡੀਅਰ ਪਾਉਂਦੇ ਰਾਡ ਨੀ ਦੇਖ ਦਿੱਲੀ ਹਿੱਕੀ ਉੱਤੇ। ਜਾਣੀ ਨਾ ਕੜੇ ਵਾਲੇ ਗੁੱਟ ਸਾਡੇ ਮਹਿੰਦੀ ਵਾਲੇ ਜਾਣੀ ਨਾ। ਨੀ ਦੇਖ ਦਿੱਲੀ ਤੇ ਆਂਦੇ ਆਏ ਆ ਨੀ ਤਾਪ ਚੱਲਦੇ ਨੀ ਦੇਖ ਦਿੱਲੀ। ਚੋਂ ਪਿੱਪਲ ਇੱਕ ਦਰੀ ਤੇ ਲਾਉਣ ਨੂੰ ਫਿਰਦੇ, ਤੇਰੀਆਂ ਢਾਉਣ ਨੂੰ ਫਿਰਦੇ, ਢਾਉਣ ਨੂੰ ਫਿਰਦੇ, ਵੱਟ ਤੇ ਨੀ ਕੱਚਾ ਪੈ ਗਿਆ ਸੈਂਟਰ ਨਾਲ। ਸਾਨੂੰ ਅੱਜ ਹਾਰ ਗਏ ਕੀ ਕਹਿਣਗੇ।
ਲਓ ਵੀ ਕਹਿੰਦੇ ਬਹੁਤ ਜ਼ਿਆਦਾ ਟਰੈਕਟਰ ਹੋਏ ਪਏ ਆ। 60-70 ਹੈਗੇ ਆ, 60-70 ਤੋਂ ਵੱਧ ਹੀ ਆ ਟਰੈਕਟਰ। ਆਪਾਂ ਚੱਲੇ ਚੌਂਕੀ ਮਾਨ ਵਾਲੇ ਟੋਲ ਤੇ, ਬਸ ਹੌਲੀ ਹੌਲੀ ਜਾਈ ਜਾਂਦੇ ਆ। ਟਰੈਕਟਰ ਹੀ ਟਰੈਕਟਰ ਆ ਮੂਹਰੇ ਤਾਂ ਹੁਣ ਵੀਡੀਓ ਬਣਾ ਨਹੀਂ ਸਕਦੇ।
ਸਾਰੇ ਟਰੈਕਟਰ ਬਹੁਤ
ਦਿਖਾ ਦੋ ਉੱਪਰ ਜਾ ਕੇ।
ਬਹੁਤ ਟਰੈਕਟਰ ਹੀ ਟਰੈਕਟਰ ਦੀਂਹਦੇ ਹੀ ਦੂਰ ਦੂਰ ਦਰਾਡੇ ਕੋਈ, ਪਿੱਛੇ ਵੀ ਫੁੱਲ ਇਕੱਠ ਆ ਬਾਈ, ਇੱਕ ਨੰਬਰ।
ਜੰਗ ਜਦੋਂ ਛੇੜੀ, ਜਿਹੜੇ ਕਹਿੰਦੇ ਸੀ ਨਸ਼ੇੜੀ ਵੇ। ਛੇੜੀ ਅੱਜ ਉਹੀ ਬੰਦਾ ਤੈਨੂੰ ਸਾਂਭ ਸਾਂਭ।
ਕਰਤਾ ਟੋਲ ਪਲਾਜ਼ਾ ਜਾਮ ਮੇਰੇ ਵੀਰਿਓ, ਦਿਖਾ ਦਾ ਮੂਰੇ।
ਫੁੱਲ ਇਕੱਠ ਆ ਬਈ, ਫੁੱਲ। ਹਾਂ ਹਾਂ, ਫੁੱਲ ਇਕੱਠ ਆ ਬਈ, ਫੁੱਲ ਆਸੇ ਪਾਸੇ ਏਰੀਏ 'ਚ। ਬਹੁਤ ਟਰੈਕਟਰ ਆ, ਨਿਰਾ ਹੀ ਟਰੈਕਟਰ ਆ ਬਈ, ਨਿਰਾ ਹੀ। ਇੰਨੇ ਟਰੈਕਟਰ ਤਾਂ ਕੱਲੇ ਸਾਡੇ ਇੱਧਰ ਜਗਰਾਉਂ ਕੰਨੀਆਂ, ਹੋਰ ਆਸੇ ਪਾਸੇ ਬਹੁਤ ਆ। ਲੁਧਿਆਣੇ ਮੁੱਲਾ, ਲੁਧਿਆਣੇ, ਡੇਹਲੋਂ, ਅਹਿਮਦਗੜ੍ਹ ਮੰਡੀ, ਸਾਰੇ ਏਰੀਏ 'ਚ ਟਰੈਕਟਰ ਹੀ ਟਰੈਕਟਰ ਆ।
ਲਓ ਜੀ ਮੇਰੇ ਵੀਰੋ, ਤੇ ਬਾਕੀ ਪਹੁੰਚ ਗਏ ਟੋਲ ਤੇ, ਇਕੱਠ ਚੈੱਕ ਕਰੋ। ਆਪਾਂ ਲੋਕੇਸ਼ਨ ਵਧੀਆ ਲੱਭੀ ਆ ਉੱਤੇ ਖੜ ਕੇ। ਉਹ ਕਿਤੇ ਨਹੀਂ ਜਾਂਦਾ ਟਰੈਕਟਰ। ਬਾਕੀ ਪੂਰਾ ਐਨ ਜਾਮ ਆ। ਤੇ ਉਹ ਪਰਲੇ ਪਾਸੇ ਵੀ ਟਰੈਕਟਰ ਖੜੇ ਆ, ਦੇਖੋ ਦੂਜੇ ਵੱਲੋਂ ਪਾਸੇ ਉਹ ਦੇ। ਤੇ ਮਗਰ ਚੈੱਕ ਕਰੋ ਜਾਮ ਮੇਰੇ ਵੀਰੋ, ਦੇਖੋ ਸਾਰਾ ਜਾਮ ਆ। ਕਿਸਾਨ ਮਜ਼ਦੂਰ ਏਕਤਾ, ਬੋਲੇ ਸੋ ਨਿਹਾਲ। ਫੁੱਲ ਜਾਮ ਆ ਮੇਰੇ ਵੀਰੋ ਜਮਾਂ ਹੀ।
ਲਓ ਵੀ ਕਹਿੰਦੇ ਮੇਨ ਰੋਡ ਜਾਮ ਕਰਤੇ, ਵੱਡੇ ਹਾਈਵੇ ਹੈ।
ਹਾਂ, ਟੋਲ ਜਾਮ ਕਰਤਾ।
ਟੋਲ ਜਾਮ ਕਰਤਾ। ਦੇਖੋ ਇਕੱਠ ਦੇਖੋ ਬਾਕੀ ਤੁਸੀਂ ਕਿੰਨਾ, ਸਾਰਾ ਜਾਮ ਕਰਤਾ, ਸਾਰੇ ਪਾਸੇ ਫੁੱਲ ਇਕੱਠ ਆ। ਆ ਖੜੇ ਆ ਸਾਰੇ ਆਪਾਂ। ਆ ਟਰੈਕਟਰ ਫਾਰਮ ਟਰੈਕ 60 55 ਵੀ ਖੜਾ, ਸਾਰੇ ਟਰੈਕਟਰ ਖੜੇ ਆ। ਆਹ ਦੇਖ ਲਓ ਗ੍ਰੀਨ ਹਾਰਸ ਮੂਰੇ ਡਰਾਈਵਰ। ਲਓ ਵੀ ਟੋਲ ਪਲਾਜ਼ੇ ਤੋਂ ਤੁਰ ਪਏ ਆਪਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੱਜ ਵੀਆਈਪੀ ਲਾਈਨ ਚੋਂ ਜਾਣਗੇ ਅੱਗੇ ਵੀ, ਪਰ ਟਰੈਕਟਰ ਤਾਂ ਵੀਆਈਪੀ ਚੋਂ ਜਾਂਦੇ ਆ। ਹਾਂ, ਆ ਹਾਂ।
ਆਪਣੇ ਤਾਂ ਜਾਂਦੇ ਹੀ ਵੀਆਈਪੀ ਤੋਂ ਆ। ਉਹ ਦੋ ਠੰਡਾ ਹੈ ਭਰਾਵਾ। ਇਹ ਦੇ ਰੇਸਾ।
ਹਾਕੀ ਤੋਂ
ਰੈਲੀ ਤੋਂ ਵਾਪਸ ਆ ਗਏ ਤੇ ਹੁਣ ਆਪਾਂ ਜਾਣਾ ਵਾ ਹਿੱਸੋਵਾਲ। ਹਿੱਸੋਵਾਲ ਚਾਹ ਚੂ ਪੀਨੇ ਆ ਜਾ ਕੇ, ਹਨਾ? ਮੈਂ ਕਿਹਾ ਹਿੱਸੋਵਾਲ ਜਾ ਕੇ ਚਾਹ ਚੂ ਪੀਨੇ ਆ। ਚੱਲਦੇ ਆ ਪਿੰਡ ਹੁਣ। ਚਲੋ ਚਲੋ, ਬਹਿ ਜਾ।
ਉਧਰਲਾ ਟਾਇਰ ਵੱਧ ਨਹੀਂ ਘਸਦਾ ਮੈਂ ਕਿਹਾ।
ਲਓ ਵੀ ਮੁੱਲਾਂਪੁਰ ਮੇਨ ਬਾਜ਼ਾਰ ਚ ਆ ਗਏ ਤੇ ਇੱਥੋਂ ਚੱਲਣਾ ਆਪਾਂ ਹਿੱਸੋਵਾਲ, ਉੱਥੇ ਬਹਿਨੇ ਆ, ਚਾਹ ਚੂ ਪੀਨੇ ਆ। ਬਾਓ ਆਪਣੇ ਦੋ ਟਰੈਕਟਰ ਗ੍ਰੀਨ ਹਾਊਸ ਤੇ 6055, ਤਿੰਨੇ ਟਰੈਕਟਰ ਜਾਣਗੇ। ਸੈੱਟ ਆ। ਇਕੱਠ ਬਹੁਤ ਹੋ ਗਿਆ ਸੀ, ਬਾਕੀ ਸਾਰਾ ਰੋਡ ਜਾਮ ਕਰਤਾ ਸੀਗਾ ਅੱਜ। ਲੈ ਵੀ ਹਿੱਸੋਵਾਲ ਖੜੇ ਆ ਤਿੰਨੇ ਟਰੈਕਟਰ ਆਪਣੇ, ਤਿੰਨ ਘੋੜੇ ਖੜੇ ਆ, ਇੱਕ ਚੌਥਾ ਲੈ ਕੇ ਆਉਣੇ ਆ। ਉਹ ਕਿਹਦੇ ਤੋਂ ਮੋਡੀਫਾਈ ਕਰਾਇਆ ਹੋਇਆ ਫਿਰ? ਉਹ ਜੱਗੇ ਬੌਸ ਦਾ ਹੱਥ ਫਿਰ ਆਇਆ, ਉਹ ਚਲਾ ਕੇ ਦੇਖਣਾ ਵਾ। ਠੀਕ ਆ, ਦੇਖਦੇ ਆ ਕੀ ਬਣਦਾ ਫਿਰ, ਰੇਸ ਰੂਸ ਦੇ ਕੇ ਦੇਖਦੇ ਆ।
ਬੰਪਰ ਜੇ ਛਲਾਇਆ ਚਾਰੇ ਪੰਜੇ ਪਾਸੇ।
ਉਹ ਪਤਾ ਨਹੀਂ ਯਾਰ ਕਿਹੜਾ ਗੱਡੀ ਵਾਲੇ ਦੀ ਗਲਤੀ ਬਾਹਲੀ ਵੱਡੀ ਪੈ ਗਈ।
ਉਹ ਵੀ ਛਿੱਲਿਆ ਪਿਆ, ਇਹ ਵੀ ਰੈਲੀ ਤੇ ਛਿੱਲਿਆ ਗਿਆ ਜੀ।
ਨਹੀਂ, ਇਹ ਹੁਣ ਦੀ ਨਹੀਂ।
ਇਹ ਪਹਿਲਾਂ, ਇਹ ਵੀ ਪਿਛਲੀ ਵਾਰ ਰੈਲੀ।
ਉਹ ਗੱਡੀ ਵਾਲੇ ਨੇ ਬ੍ਰੇਕ ਮਾਰਿਆ, ਗੱਡੀ ਵਾਲੇ ਦੀ ਲਾਈਟ ਵਿੱਚ ਵੜ ਗਈ, ਬਾਅਦ ਚੋਂ ਪਤਾ ਨਹੀਂ ਕਿਵੇਂ ਵੜ ਗਈ।
ਉਹ ਵਿਚਾਰਾ ਭਲਾ ਮਾਨਸ।
ਹਾਂ, ਭਲਾ ਮਾਨਸ ਸੀਗਾ, ਗਲਤੀ ਮੰਨ ਗਿਆ ਆਪਦੀ। 3630 ਸਪੈਸ਼ਲ ਐਡੀਸ਼ਨ ਇਹ ਕਰਾਇਆ ਹੋਇਆ ਜੱਗੇ ਬੌਸ ਤੋਂ ਤਿਆਰ।
ਜੱਗੇ ਬੌਸ ਤੋਂ ਤਿਆਰ ਹੋਇਆ।
ਸੀਟੀ ਮਾਰ।
ਲਓ ਬਈ, ਕਹਿੰਦੇ ਕੱਢ ਲਿਆ ਹਾਲੈਂਡ।
ਲਓ ਜੀ, ਜੋਧਾਂ ਆ ਗਏ ਤੇ ਜਿਹੜੀ ਆ ਆਪਣੀ ਇੱਥੋਂ ਪੈਨ ਡਿੱਗੀ ਸੀ, ਹੁਣ ਨਿੰਦੀ ਤੋਂ ਕੋਈ ਪੱਕਾ ਜੁਗਾੜ ਕਰਾ ਲੈਨੇ ਆ ਵੀ ਆਪਣਾ ਸਾਰ ਦੇਵੇ, ਕਿਉਂਕਿ ਸਿੱਧੂ ਸਪੇਅਰ ਪਾਰਟ ਤਾਂ ਹੋ ਗਿਆ ਬੰਦ। ਹਾਰਨ ਚਲਾ ਕੇ ਦੇਖੀਂ, ਚੱਲਦੇ ਹੁਣ? ਨਹੀਂ, ਹੁਣ ਫੇਰ ਹਾਰਨ ਖੜ ਗਏ। ਚੱਲ ਪਏ, ਚੱਲ ਪਏ। ਤੇ ਇਧਰੋਂ ਵੀ ਸਾਫ ਸੂਫ ਕਰਨ ਵਾਲਾ, ਪੁਰਾਣੀ ਬੜੀ ਪਈ ਆ ਵਿੱਚ। ਬਾ ਹੁਣ ਧਵਾਉਣਾ ਹੀ ਆ ਉੱਥੇ ਆ ਕੇ। ਆ ਫੋਰਡ ਨੂੰ ਪੇਂਟ ਘੈਂਟ ਹੋਇਆ ਨਾ, ਫਿਨਿਸ਼ਿੰਗ ਬਹੁਤ ਘੈਂਟ ਹੋਈ ਹੋਈ ਆ ਫੋਰਡ ਨੂੰ। ਦੇਖੋ, ਜਗਰਾਉਂ ਵਾਲਿਆਂ ਨੇ ਕੀਤਾ ਇਹ। ਸੀਟ ਵੀ ਘੈਂਟ ਆ। ਲਓ ਜੀ, ਟੋਚਨ ਪਾ ਲਏ, ਹੁਣ ਕਿਸੇ ਪਾਸੇ ਫੇਰ ਚੱਲੇ ਆ, ਇਹ ਤੁਹਾਨੂੰ ਅੱਗੇ ਅੱਗੇ ਪਤਾ ਲੱਗ ਜੂਗਾ। ਹਾਂਜੀ ਅਕਸ਼ ਜੀ, ਕਿੱਥੇ ਚੱਲੇ ਆ? ਟੋਚਨ ਪਾ ਲਿਆ, ਚੱਲੇ ਕਿੱਥੇ ਆ? ਬਸ ਇੰਟਰੋਡਕਸ਼ਨ ਦੇ ਦਿਓ ਜੀ।
ਆਪਾਂ ਚੱਲੇ ਆ ਬਾਪਲੇ ਪਿੰਡ, ਆਪਣੇ ਨਵਪ੍ਰੀਤ ਬਾਪਲੇ ਦਾ ਹੈਗਾ ਵਿਆਹ। ਤਾਂ ਕਰਕੇ ਉਹ ਕਹਿੰਦਾ ਟਰੈਕਟਰ ਜ਼ਰੂਰੀ ਆ।
ਉਹ ਕਹਿੰਦਾ ਨਾਨਕਾ ਮੇਲ ਆਉਣਾ ਹੀ ਰੈੱਡ ਹਾਊਸ ਗ੍ਰੀਨ ਦੇ ਪਿੱਛੇ ਆ।
ਹਾਂ, ਇਹਨਾਂ ਦੇ
ਠਾਹ ਹੋਣੀ ਆ ਡੈਕ ਦੀ ਤੇ ਨਾਨਕਾ ਮੇਲ ਆਉਣਾ ਕਹਿੰਦਾ।
ਤਾਂ ਕਹਿੰਦਾ ਜ਼ਰੂਰੀ ਆ, ਹੁਣ ਉਹਨੂੰ ਨਾ ਨਹੀਂ ਕਰ ਸਕਦੇ।
ਹੁਣ ਲੈ ਕੇ ਜਾਣੇ ਪੈਣੇ ਆ, ਅੱਧੇ ਤਾਂ ਤਾਂ ਹੀ ਤਿਆਰ ਕੀਤੇ ਆ ਥੋੜੇ ਜਿਹੇ। ਲਓ ਜੀ, ਲੱਗੇ ਆ ਤੁਰਨ ਜੋਧਾਂ ਤੋਂ, ਸੰਦੌੜ ਨੂੰ ਜਾਣਾ ਵਾ। ਠੰਡ ਹੋ ਗਈ ਆ ਤੇ ਜਾਣਾ ਪੈਣਾ ਵਾ। ਆਟੋ ਪਾਇਲਟ ਇਹਨਾਂ ਦੇ ਹੈ ਨਹੀਂ, ਬੀੜ ਆਪੇ ਹੀ ਚਲੇ ਜਾਣਾ ਇਹ।
ਲਓ ਜੀ, ਕਹਿੰਦੇ ਪੰਪ ਤੇ ਆ ਗਏ ਨਾਨਕਵਾਲ। ਹਾਂਜੀ ਚਰਨ ਜੀ, ਓਕੇ ਹੋ ਜੀ? ਬਾਈ ਗਿੰਦਾ ਬਾਈ ਦੀ ਟੌਰ ਦਿਖਾਉਣੀ ਆ। ਆਏ ਹਾਏ, ਗਿੰਦੇ ਦੀ ਪੱਗ ਜੱਜਿਆ ਫਿਰਦਾ ਅੱਜ ਤਾਂ ਪੂਰਾ। ਲਓ ਵੀ ਤੇਲ ਪਵਾ ਲਿਆ, ਚੱਲੀਏ ਹੁਣ ਆਪਾਂ। ਰਾਹ ਚੋਂ ਕਾਲਖ ਤੋਂ ਦਾਰੇ ਨੂੰ ਵੀ ਚੱਕ ਲੈਣਾ ਤੇ ਦੋ ਉਹ, ਦੋ ਅਸੀਂ, ਇੱਕ ਪੰਜਵਾਂ ਦਾਰਾ, ਪੰਜ ਜਣੇ ਚੱਲਾਂਗੇ। ਸੰਦੌੜ ਜਾ ਕੇ ਹੀ ਮਿਲਦੇ ਆ ਹੁਣ ਤੁਹਾਨੂੰ ਸਿੱਧਾ ਬਾਪਲੇ ਦੇ ਘਰੇ। ਬਾਪਲਾ ਪਿੰਡ ਗ੍ਰੀਨ ਹਾਊਸ ਰੈੱਡ ਹਾਊਸ ਖੜਾ ਚੱਲੇ ਤੇ ਛੱਡ ਤੇ ਉਹ ਖੜਿਆ ਝੋਟੇ ਦੋਨੇ। ਬਾਕੀ ਕੱਲ ਨੂੰ ਆਵਾਂਗੇ ਜਾਗੋ ਤੇ।
ਹਾਂਜੀ ਲਵੀ ਮਾਨ ਜੀ।
ਬਲੌਗ ਦੇ ਹੀ ਲਾਸਟ ਚ ਮਿਲਦੇ ਆ।
ਬਸ ਬਸ, ਹੂਟਰ ਨਹੀਂ, ਹੂਟਰ ਨਹੀਂ, ਬਸ ਬਸ।
ਤੇ ਬਾਕੀ ਮੇਰੇ ਵੀਰ ਹੁਣ ਇੱਥੇ ਇਹਨਾਂ ਨੂੰ ਕਰ ਲੈਣ ਦੋ ਵਧੀਆ ਡੀਜੇ।
ਹੁਣ ਇੱਥੇ ਆਪਾਂ ਟਰੈਕਟਰ ਖੜਾ ਚੁੱਕੇ ਆ।
ਹਾਂ।
ਕੱਲ ਨੂੰ ਆਵਾਂਗੇ 3 ਵਜੇ।
ਹਾਂ।
ਰਾਤ ਨੂੰ ਲਾਵਾਂਗੇ ਰੌਣਕਾਂ।
ਕੱਲ ਨੂੰ ਪੂਰਾ
ਤੇ ਓ ਹੋ ਹੋ ਹੋ, ਗੱਡੀ ਬੰਦ ਹੋ ਗਈ, ਗੱਡੀ ਬੰਦ ਹੋ ਗਈ।
ਡਰਾਈਵਰ ਨਹੀਂ ਗਏ ਗੱਡੀ ਦੇ ਤੀਜੇ 'ਚ ਸੀ।
ਬਾਕੀ ਅੱਜ ਸਵੇਰ ਦੇ ਟਰੈਕਟਰ ਹੀ ਚਲਾ ਰਹੇ ਆ।
ਹੋਰ ਮਸਾਂ ਹੁਣ ਜਾ ਕੇ ਢੂਹੀਆਂ ਸਿੱਧੀਆਂ।
ਹੋਰ ਕੀ, ਹੁਣ ਜਾ ਕੇ ਪਵਾਂਗੇ ਆਰਾਮ ਨਾਲ।
ਕੱਲ ਨੂੰ ਫੇਰ ਮੂੰਗਰੇ ਗੁੱਡਣੇ ਆ ਸਾਜਰੇ ਉੱਠ ਕੇ 8 ਵਜੇ ਨੂੰ। ਜਿੰਦੇ ਬਾਈ ਕਿਹੜਾ ਰਹੀ।
ਤੈਨੂੰ ਪਤਾ ਹੀ।
ਬਾਕੀ ਮੈਂ ਤਾਂ ਬਲੌਗ ਕਰਨ ਲੱਗਿਆ ਐਂਡ, ਘਰ ਨੂੰ ਚੱਲਦੇ ਆ ਹੁਣ ਉਰੋਂ, ਘੰਟਾ ਕੁ ਲੱਗ ਜਾਣਾ ਵਾ ਤੇ ਥੱਕ ਗਏ। ਬਾਕੀ ਬਲੌਗ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਚੈਨਲ subscribe ਕਰ ਦਿਓ।
ਹਾਂ।
Bye bye.
Bye bye.